ਸਤਿ ਸ਼੍ਰੀ ਅਕਾਲ ਜੀ, ਜਗਬਾਣੀ ਟੀਵੀ ਤੇ ਤੁਹਾਡਾ ਸਵਾਗਤ ਕਰ ਰਹੀ ਹੈ ਕੁਸੁਮ। ਅੱਜ ਹੈ ਮਾਂ ਬੋਲੀ ਦਿਵਸ। Punjabi ਮਾਂ ਬੋਲੀ ਸਾਥੋਂ ਕਿਵੇਂ ਵਿਸਰਦੀ ਜਾ ਰਹੀ ਹੈ, ਇਹ ਦੱਸਣ ਦੀ ਲੋੜ ਨਹੀਂ ਹੈ। Punjabi ਮਾਂ ਬੋਲੀ ਦਾ ਕੀ ਹਸ਼ਰ ਹੋ ਰਿਹਾ ਹੈ, ਇਸ ਦਾ ਬਹੁਤ ਹੀ ਹੈਰਾਨ ਕਰਨ ਵਾਲਾ ਸਬੂਤ ਮਿਲਿਆ ਹੈ। ਤੁਸੀਂ ਖੁਦ ਹੀ ਵੇਖ ਲਓ। ਰਿੰਕਲ, ABC ਆਂਦੀ ਹੈ?
ਹਾਂਜੀ।
ਸੁਣਾ ਦਿਓ।
A B C D E
F G H I J
K L M N O P Q R S T U V W X Y Z।
ਊੜਾ ਐੜਾ ਆਂਦਾ?
ਨਹੀਂ ਜੀ।
ਨਹੀਂ ਨਹੀਂ ਮੈਡਮ, ਊੜਾ ਐੜਾ ਆਉਂਦਾ ਹੀ ਨਹੀਂ ਮੈਡਮ, ਸ਼ੁਰੂ ਤੋਂ ਹੀ ਫੇਰ ਪੜ੍ਹਿਆ ਹੀ ਨਹੀਂ ਕਦੀ, ਪਹਿਲਾਂ ਯਾਦ ਯੂਦ ਹੀ ਭੁੱਲ ਗਿਆ ਕਦੀ।
ਊੜਾ ਕਿਹੜਾ ਵੱਡਾ ਛੋਟਾ ਸੀ?
ਸਾਰਾ ਹੀ ਆਉਂਦਾ, ਊੜਾ ਐੜਾ ਈੜੀ ਸੱਸਾ ਕੱਕਾ ਖੱਖਾ ਗੱਗਾ ਘੱਗਾ ਆਂਗਾ ਚਿੱਚਾ ਛਿੱਚਾ ਜੱਜਾ ਜੱਜਾ ਟੈਂਕਾ ਠੱਠਾ ਡੱਡਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮਾਈਆ ਯਾਰਾ ਰਾਰਾ ਲੱਲਾ ਵਾਵਾ ਰਾੜਾ ਸੱਸਾ।
ਊੜਾ ਐੜਾ ਆਉਂਦਾ ਨਹੀਂ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਕਾ ਗੱਗਾ ਘੱਗਾ। ਅੱਗੇ ਅੱਗੇ ਨਹੀਂ ਆਉਂਦਾ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਅੰਗਾ ਚਿੱਚਾ ਛਿੱਛਾ ਜੱਜਾ ਝੱਜਾ ਨਾਣਾ ਟੈਂਕਾ ਠੱਠਾ ਡੱਡਾ ਢੱਡਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਈਆ ਰਾਰਾ ਲੱਲਾ ਵਾਵਾ ਰਾੜਾ।
ਨਹੀਂ, ਊੜਾ ਐੜਾ ਨਹੀਂ ਆਉਂਦਾ ਪੂਰਾ।
ਊੜਾ ਐੜਾ ਨਹੀਂ ਆਉਂਦਾ। ਨਹੀਂ, 1 2 ਸੁਣਾ ਦਿੰਦੇ ਆ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਗੱਗਾ ਘੱਗਾ ਨੀਆ ਚੱਚਾ। ਪੂਰਾ ਨਹੀਂ ਹੁੰਦਾ ਜੀ, ਵੱਡੇ ਹੋ ਗਏ।
ਮਾੜੀ ਮੋਟੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਹੈ, ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਹੈ। ਮੰਜ਼ਿਲ ਕਦੇ ਨਸੀਬ ਨਾ ਹੁੰਦੀ ਡੋਲਣ ਵਾਲੇ ਨੂੰ, ਅੱਜ ਮਿਲੇ ਤਰੱਕੀ ਮਾਂ ਬੋਲੀ ਨੂੰ ਰੋਲਣ ਵਾਲੇ ਨੂੰ। ਬੱਚਿਆਂ ਨੂੰ ਲੋਕੀ ਦੂਰ ਰੱਖਦੇ ਨੇ Punjabi ਤੋਂ, ਐਡੀ ਵੀ ਕੀ ਗਲਤੀ ਹੋ ਗਈ ਮਾਂ ਬੋਲੀ ਸਾਡੀ ਤੋਂ। ਦੇਣ ਧਮਕੀਆਂ ਸੱਚ ਦੇ ਪਰਦੇ ਖੋਲ੍ਹਣ ਵਾਲੇ ਨੂੰ, ਦੇਸੀ ਕਹਿੰਦੇ ਲੋਕ Punjabi ਬੋਲਣ ਵਾਲੇ ਨੂੰ। ਸਾਥੋਂ ਸਾਡੀ ਬੋਲੀ ਨਾ ਸੰਭਲੀ ਤਾਂ ਹੋਰ ਕੀ ਸੰਭਲੇਗਾ? ਇਸ ਤੇ ਜ਼ਰਾ ਗੌਰ ਕਰਨਾ। ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ।